ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਿਨੇਂਦਰ, ਜੈ ਭੀਮ, ਗੁੱਡ ਆਫਟਰਨੂਨ। ਗਵਰਨਰ ਹਾਊਸ ਦੇ ਬਾਹਰ, ਲੋਕ ਭਵਨ ਦੇ ਬਾਹਰ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਭਾਰਤੀ ਜਨਤਾ ਪਾਰਟੀ ਦਾ ਸੂਬਾ ਦਾ ਇੱਕ ਡੈਲੀਗੇਸ਼ਨ ਸਤਿਕਾਰਯੋਗ ਗਵਰਨਰ ਸਾਹਿਬ ਨੂੰ ਮਿਲਿਆ। ਸਾਡੇ ਸਤਿਕਾਰਯੋਗ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਆਣਾ ਸੀ, ਪਰ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਆਪਣਾ ਚੈੱਕਅਪ ਕਰਵਾਉਣ ਵਾਸਤੇ ਫੋਰਟਿਸ ਹਸਪੀਟਲ ਗਏ ਹੋਏ ਹੈ, ਇਸ ਕਰਕੇ ਉਹ ਨਹੀਂ ਪਾਏ। ਤੇ ਸਾਡਾ ਡੈਲੀਗੇਸ਼ਨ ਜਿਹੜਾ ਮਿਲਿਆ ਗਵਰਨਰ ਸਾਹਿਬ ਨੂੰ, ਸੁਭਾਸ਼ ਜੀ ਸਾਡੇ ਮੀਤ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਅਗਵਾਈ ਹੇਠ ਮਿਲਿਆ ਤੇ ਨਾਲ ਕੇਵਲ ਢਿੱਲੋਂ ਜੀ, ਫਤਿਹ ਜੰਗ ਬਾਜਵਾ ਜੀ, ਰਣਜੀਤ ਗਿੱਲ ਜੀ, ਸੰਜੀਵ ਖੰਨਾ ਜੀ, ਸੁਖਵਿੰਦਰ ਗੋਲਡੀ ਜੀ, ਸਾਰੇ ਲੋਕ ਜਿਹੜੇ ਅਸੀਂ ਜਾ ਕੇ ਮਿਲਿਆ। ਤੇ ਮੈਂ ਹੁਣ ਸੁਭਾਸ਼ ਜੀ ਨੂੰ ਕਹੂੰਗਾ ਕਿ ਪਹਿਲੇ ਇੱਕ ਵਾਰ ਤੁਹਾਨੂੰ ਸਾਰਾ ਬਰੀਫ ਕਰਨਗੇ, ਉਸ ਤੋਂ ਬਾਕੀ ਸਾਥੀ ਬਰੀਫ ਕਰਨਗੇ। ਸੁਭਾਸ਼ ਜੀ।
ਸਾਰਿਆਂ ਨੂੰ ਜੀ ਆਇਆਂ ਨੂੰ, ਸਵਾਗਤ ਹੈ। ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਮਾਨਯੋਗ ਗਵਰਨਰ ਸਾਹਿਬ ਨੂੰ ਮਿਲਿਆ ਹੈ। ਅਸੀਂ ਸਭ ਦੇਖ ਹੀ ਰਹੇ ਹਾਂ ਕਿ ਪਿਛਲੇ ਦਿਨਾਂ 'ਚ ਜਿਸ ਪ੍ਰਕਾਰ ਦੇ ਨਾਲ ਇਸ ਸਰਕਾਰ ਵੱਲੋਂ ਮੀਡੀਆ ਦਾ ਦਮਨ ਕੀਤਾ ਜਾ ਰਿਹਾ ਹੈ, ਉਹ ਚਿੰਤਾ ਅਸੀਂ ਗਵਰਨਰ ਸਾਹਿਬ ਦੇ ਨਾਲ ਸਾਂਝੀ ਕੀਤੀ ਹੈ। ਵੈਸੇ ਤੇ ਜਦੋਂ ਦੀ ਇਹ ਸਰਕਾਰ ਬਣੀ ਹੈ, ਲਗਾਤਾਰ ਮੀਡੀਆ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਮਨੀਸ਼ ਸਿਸੋਦੀਆ ਸਾਹਿਬ ਨੇ ਜਿਹੜਾ ਭਾਸ਼ਣ ਦਿੱਤਾ ਸੀ ਕਿ ਸਾਮ ਦਾਮ ਦੰਡ ਭੇਦ, ਮੀਡੀਆ ਨੂੰ ਸਾਮ ਦਾਮ ਦੇ ਨਾਲ ਸਾਧਣਾ ਔਰ ਜਿਹੜੇ ਸਾਮ ਔਰ ਦਾਮ ਨਾਲ ਨਾ ਸਧਣ, ਉਹਨਾਂ ਨੂੰ ਫਿਰ ਦੰਡ ਦੇਣਾ, ਉਹਨਾਂ ਨੂੰ ਦਬਾਉਣਾ, ਇਹ ਸਰਕਾਰ ਦੀ ਫਿਤਰਤ ਬਣ ਗਈ ਹੈ, ਪ੍ਰਵਿਰਤੀ ਬਣ ਗਈ ਹੈ। ਵੈਸੇ ਤੇ ਬਹੁਤ ਸਾਰੀਆਂ ਉਦਾਹਰਨਾਂ ਅਸੀਂ ਦੇ ਸਕਦੇ ਹਾਂ ਜਦੋਂ ਦੀ ਇਹ ਸਰਕਾਰ ਬਣੀ ਹੈ, ਲੇਕਿਨ ਦੋ ਤਿੰਨ ਉਦਾਹਰਨਾਂ ਤਾਂ ਬਹੁਤ ਸਭ ਦੇ ਧਿਆਨ 'ਚ ਹੀ ਹੈ। ਜਿਸ ਪ੍ਰਕਾਰ ਦੇ ਨਾਲ ਪਹਿਲਾਂ ਅਜੀਤ ਅਖਬਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਸਤਿਕਾਰਯੋਗ ਬਰਜਿੰਦਰ ਹਮਦਰਦ ਜੀ ਦੇ ਉੱਤੇ ਜਿਸ ਪ੍ਰਕਾਰ ਵਿਜੀਲੈਂਸ ਦੀ ਜਾਂਚ, FIRs ਕੀਤੀਆਂ ਗਈਆਂ, ਉਹ ਸਾਰਿਆਂ ਦੇ ਸਾਹਮਣੇ ਹੈ। ਪੂਰਾ ਪੰਜਾਬ ਉਦੋਂ ਸਰਕਾਰ ਦੀ ਇਸ ਦਮਨਕਾਰੀ ਨੀਤੀ ਦੇ ਖਿਲਾਫ ਖੜਾ ਹੋਇਆ। ਫਿਰ ਅਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਸਾਡੇ ਕੁਝ ਜਿਹੜੇ YouTube ਪੱਤਰਕਾਰ ਵੀਰ ਨੇ, ਉਹਨਾਂ ਦੇ ਸਿਰਫ ਇੱਕ ਛੋਟਾ ਜਿਹਾ ਸਵਾਲ ਪੁੱਛਣ ਤੇ ਕਿ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਹਨਾਂ ਦੀ ਐਬਸੈਂਸ 'ਚ ਕੌਣ ਉਡਾ ਰਿਹਾ ਸੀ, ਉਹਨਾਂ ਦੇ ਉੱਤੇ FIR ਕਰ ਦਿੱਤੀਆਂ ਗਈਆਂ। ਹਾਲਾਂਕਿ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਵੀ ਝਾੜ ਪਾਈ ਸਰਕਾਰ ਨੂੰ ਉਸ ਇਸ਼ੂ ਤੇ ਵੀ। ਔਰ ਹੁਣ ਪਿਛਲੇ ਕੁਝ ਦਿਨਾਂ 'ਚ ਜਿਸ ਪ੍ਰਕਾਰ ਨਾਲ ਪੰਜਾਬ ਦੇ ਇੱਕ ਹੋਰ ਵੱਡੇ ਮੀਡੀਆ ਅਦਾਰੇ ਪੰਜਾਬ ਕੇਸਰੀ ਗਰੁੱਪ ਨੂੰ ਯੋਜਨਾਬੱਧ ਤਰੀਕੇ ਨਾਲ ਟਾਰਗੇਟ ਕੀਤਾ ਗਿਆ, ਉਹ ਪ੍ਰਗਟਾਵਾ ਹੈ ਕਿ ਸਰਕਾਰ ਜੋ ਸੰਵਿਧਾਨ ਦੇ ਅੰਦਰ ਬੋਲਣ ਦੀ ਆਜ਼ਾਦੀ ਹੈ ਔਰ ਲੋਕਤੰਤਰ ਦਾ ਜਿਹੜਾ ਚੌਥਾ ਸਤੰਭ ਮੀਡੀਆ ਹੈ, ਉਹਨੂੰ ਕਿਸ ਪ੍ਰਕਾਰ ਨਾਲ ਡਰਾਉਣ, ਧਮਕਾਉਣ ਤੇ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿੰਨੀ ਬੇਸ਼ਰਮੀ ਦੇ ਨਾਲ ਇਹ ਸਾਰੀ ਕਾਰਵਾਈ ਹੋ ਰਹੀ ਹੈ ਸਿਰਫ ਇੱਕ ਖਬਰ ਛਾਪ ਦੇਣ ਨਾਲ, ਕਿਉਂਕਿ ਕੇਜਰੀਵਾਲ ਦੇ ਸ਼ੀਸ਼ ਮਹਿਲ ਤੇ ਸਵਾਲ ਉਠਾਇਆ, ਪ੍ਰੈਸ ਕਾਨਫਰੰਸ ਹੋਈ ਔਰ ਪ੍ਰੈਸ ਕਾਨਫਰੰਸ ਸਿਰਫ ਕਵਰ ਕੀਤਾ। ਉਸ ਦਿਨ ਵੀ ਸਾਰੀਆਂ ਮੀਡੀਆ ਦੀਆਂ ਗੱਡੀਆਂ ਰੋਕ-ਰੋਕ ਕੇ, ਅਖਬਾਰਾਂ ਖੋਲ-ਖੋਲ ਕੇ ਦੇਖੀਆਂ ਗਈਆਂ ਕਿ ਕਿੰਨੇ ਸਟੋਰੀ ਲਾਈ ਹੈ, ਖਬਰ ਲਾਈ ਹੈ, ਕਿੰਨੇ ਨਹੀਂ ਲਾਈ। ਔਰ ਉਦੋਂ ਤੋਂ ਬਾਅਦ ਲਗਾਤਾਰ ਪੰਜਾਬ ਦੇ ਕਈ ਮੀਡੀਆ ਘਰਾਣਿਆਂ ਨੂੰ ਐਡਵਰਟਾਈਜ਼ਮੈਂਟ ਬੰਦ ਕਰਨਾ, ਉਹਨਾਂ ਤੇ ਦਬਾਅ ਬਣਾਉਣਾ ਔਰ ਖਾਸ ਕਰਕੇ ਪੰਜਾਬ ਕੇਸਰੀ ਤੇ ਦਬਾਅ ਬਣਾਉਣਾ ਗਰੁੱਪ ਦੇ ਉੱਪਰ, ਇਹ ਸਰਕਾਰ ਪਿਛਲੇ ਕਈ ਮਹੀਨਿਆਂ ਤੋਂ ਲੱਗੀ ਹੋਈ ਸੀ। ਔਰ ਜਦੋਂ ਇਹ ਧਿਆਨ ਚ ਆਇਆ ਕਿ ਪੰਜਾਬ ਕੇਸਰੀ ਗਰੁੱਪ ਜਿਹੜਾ ਹੈ ਉਹਨੇ ਦਬਾਅ ਮੰਨਣ ਤੋਂ ਵੀ ਇਨਕਾਰ ਕਰਤਾ, ਐਡਵਰਟਾਈਜ਼ਮੈਂਟ ਦੇ ਲਾਲਚ ਵੀ ਨਹੀਂ ਆਏ, ਤੇ ਫਿਰ ਉਹਨਾਂ ਨੂੰ ਡਰਾਉਣ ਧਮਕਾਉਣ ਲਈ ਪੰਜਾਬ ਪੁਲਿਸ, ਪੰਜਾਬ ਦੇ ਬਾਕੀ ਅਦਾਰੇ, ਸਾਰੀ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਨੇ, ਸਭ ਝੋਂਕ ਤੇ। ਪੂਰੇ ਪੰਜਾਬ ਦੇ ਹੋਟਲਾਂ ਤੋਂ ਸਿਰਫ ਪੰਜਾਬ ਕੇਸਰੀ ਦਾ ਹੋਟਲ ਹੀ ਇਹਨਾਂ ਨੂੰ ਦਿਖ ਰਿਹਾ ਰੇਡ ਕਰਨ ਲਈ। ਉਹਨਾਂ ਦੀ ਪ੍ਰਿੰਟਿੰਗ ਪ੍ਰੈਸ, ਸਾਰੇ ਮਹਿਕਮੇ ਜਾ ਰਹੇ ਨੇ। ਸੋ ਇਹ ਜਿਹੜੀ ਸਰਕਾਰ ਦੀ ਦਮਨਕਾਰੀ ਨੀਤੀ ਹੈ, ਇਹਨਾਂ ਤਾਂ ਸੈਂਕਸ਼ਨ ਤਾਂ ਜਿਹੜੀਆਂ ਜਿਹਨੂੰ ਕਹਿ ਲਓ ਕਿ ਬਈ ਸਰਕਾਰਾਂ ਨੇ ਜਿੱਥੇ ਲੋਕਤੰਤਰ ਨਹੀਂ ਹੈ, ਇੰਨਾ ਦਬਾਅ ਤਾਂ ਸ਼ਾਇਦ ਚੀਨ 'ਚ ਵੀ ਨਹੀਂ ਹੋਣਾ, ਜਿੱਥੇ ਲੋਕਤੰਤਰ ਨਹੀਂ ਹੈ ਮੀਡੀਆ ਤੇ, ਜਿੰਨਾ ਦਬਾਅ ਇਹਨਾਂ ਨੇ ਪੰਜਾਬ 'ਚ ਬਣਾਤਾ ਹੈ। ਸਾਰੇ ਮੀਡੀਆ ਦੇ ਸਾਥੀ ਬੈਠੇ ਆ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਹੈ। ਇੱਕ ਇੱਕ ਚੈਨਲ ਨੂੰ ਜਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਵੀ ਇਹ ਖਬਰ ਚਲਾਓ, ਇਹ ਖਬਰ ਨਾ ਚਲਾਓ, ਇੱਕ ਇੱਕ ਅਖਬਾਰ ਨੂੰ ਜਿਵੇਂ ਸਕਰੀਨਿੰਗ, ਇੰਨਾ ਤਾਂ ਇੰਦਰਾ ਗਾਂਧੀ ਨੇ ਐਮਰਜੈਂਸੀ 'ਚ ਨਹੀਂ ਦਬਾਇਆ ਸੀ ਮੀਡੀਆ ਨੂੰ, ਇੰਨੀ ਤਾਂ ਸੈਂਕਸ਼ਨਸ ਮੀਡੀਆ ਤੇ ਐਮਰਜੈਂਸੀ 'ਚ ਨਹੀਂ ਲੱਗੀਆਂ ਸੀ ਜਿੰਨੀਆਂ ਪੰਜਾਬ 'ਚ ਭਗਵੰਤ ਮਾਨ ਸਾਹਿਬ ਔਰ ਕੇਜਰੀਵਾਲ ਔਰ ਸਿਸੋਦੀਆ ਦੇ ਰਾਜ 'ਚ ਲੱਗ ਰਹੀਆਂ। ਔਰ ਇਹ ਸਾਰਾ ਕੁਝ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ। ਲਗਾਤਾਰ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਨੂੰ ਇਹ ਇਸਤੇਮਾਲ ਕਰ ਰਹੇ ਨੇ। ਅਸੀਂ ਦੇਖਿਆ ਕੱਲ ਕਿਸ ਪ੍ਰਕਾਰ ਦੇ ਨਾਲ ਦਿੱਲੀ ਦੇ ਵਿਧਾਨ ਸਭਾ ਸਪੀਕਰ ਨੇ ਬੜੀ ਸਪਸ਼ਟਤਾ ਨਾਲ ਇਹ ਗੱਲ ਰੱਖੀ ਕਿ ਜਿਹੜੀ ਆਤਿਸ਼ੀ ਦੀ ਵੀਡੀਓ ਹੈ ਬਿਲਕੁਲ ਠੀਕ ਹੈ, ਜਾਂਚ ਠੀਕ ਪਾਈ ਗਈ ਹੈ, ਲੇਕਿਨ ਪੰਜਾਬ ਸਰਕਾਰ ਨੇ ਦੁਰਵਰਤੋਂ ਕਰਕੇ ਨਾ ਸਿਰਫ ਉਹਨੂੰ ਸਾਬਿਤ ਕੀਤਾ ਕਿ ਇਹਦੇ 'ਚ ਤੋੜ ਮਰੋੜ ਕੀਤੀ ਹੈ, FIR ਵੀ ਰਜਿਸਟਰ ਕਰਤੀਆਂ ਜਿਨ੍ਹਾਂ ਨੇ ਸ਼ੇਅਰ ਕੀਤੀ ਸੀ। ਤੇ ਇਹ ਜਿਹੜੀ ਬੇਸ਼ਰਮੀ ਨਾਲ ਜਿਹੜਾ ਇਸਤੇਮਾਲ ਹੋ ਰਿਹਾ ਸਰਕਾਰ ਦਾ, ਪ੍ਰਸ਼ਾਸਨ ਦਾ, ਉਹ ਸਾਰੇ ਦੀ ਚਿੰਤਾ ਅਸੀਂ ਮਾਨਯੋਗ ਰਾਜਪਾਲ ਸਾਹਿਬ ਦੇ ਸਾਹਮਣੇ ਰੱਖੀ ਹੈ। ਉਹਦੇ ਨਾਲ ਨਾਲ ਜਿਸ ਪ੍ਰਕਾਰ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਵਿਗੜੀ ਹੈ, ਉਸ ਲਾਅ ਐਂਡ ਆਰਡਰ ਦੀ ਵਿਗੜੀ ਹੋਈ ਸਥਿਤੀ ਨੂੰ ਵੀ ਅਸੀਂ ਰਾਜਪਾਲ ਸਾਹਿਬ ਦੇ ਸਾਹਮਣੇ ਰੱਖਿਆ। ਰੋਜ਼ ਮਰਡਰ ਹੋ ਰਹੇ ਨੇ, ਐਕਸਟੋਰਸ਼ਨਸ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਔਰ ਪੰਜਾਬ ਜਿਹੜਾ ਹੈ ਉਹ ਗੈਂਗਸਟਰਾਂ ਲਈ ਇੱਕ ਜਿਹਨੂੰ ਕਹ ਲਓ ਕਿ ਸਵਰਗ ਬਣਦਾ ਜਾ ਰਿਹਾ, ਹੈਵਨ ਬਣਦਾ ਜਾ ਰਿਹਾ। ਤੋ ਅਸੀਂ ਆਪਣੀ ਚਿੰਤਾ ਗਵਰਨਰ ਸਾਹਿਬ ਨੂੰ ਪ੍ਰਗਟਾਈ ਹੈ ਔਰ ਉਹਨਾਂ ਨੂੰ ਨਿਵੇਦਨ ਕੀਤਾ ਹੈ ਕਿ ਉਹ ਲਾਅ ਐਂਡ ਆਰਡਰ ਦੇ ਮੁੱਦੇ ਤੇ ਪੰਜਾਬ ਦੇ DGP ਸਾਹਿਬ ਨੂੰ ਸੰਮਨ ਕਰਨ, ਪੰਜਾਬ ਦੇ ਹੋਮ ਮਿਨਿਸਟਰ ਨੂੰ ਸੰਮਨ ਕਰਨ ਔਰ ਪੁੱਛਣ ਕਿ ਵੀ ਉਹਨਾਂ ਨੇ ਕੀ ਉਪਰਾਲੇ ਜਿਹੜੇ ਹੈ ਉਹ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ ਲਈ ਕੀਤੇ ਹੈ। ਇਹਦੇ ਨਾਲ ਨਾਲ ਇੱਕ ਹੋਰ ਬੜਾ ਮੁੱਦਾ ਜਿਹੜਾ ਨਸ਼ਿਆਂ ਦਾ, ਕਿਉਂਕਿ ਕੱਲ੍ਹ ਹੀ ਮੈਂ ਦੇਖ ਰਿਹਾ ਸੀ ਕਿ ਸਰਕਾਰ ਨੇ ਇੱਕ ਬਹੁਤ ਵੱਡੀ ਐਡਵਰਟਾਈਜ਼ਮੈਂਟ ਸਭ ਅਖਬਾਰਾਂ ਨੂੰ ਦਿੱਤੀ ਹੈ। ਸਭ ਨੂੰ ਤਾਂ ਨਹੀਂ ਦਿੱਤੀ, ਜਿਨ੍ਹਾਂ ਨੂੰ ਟਾਰਗੇਟ ਕਰਨਾ ਸੀ ਉਹਨਾਂ ਨੂੰ ਨਹੀਂ ਦਿੱਤੀ, ਸਿਲੈਕਟਡ ਨੂੰ ਦਿੱਤੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਦੂਜਾ ਫੇਜ਼ ਸ਼ੁਰੂ ਹੋ ਗਿਆ ਹੈ। ਔਰ ਅੱਜ ਇੱਕ ਖਬਰ ਜਿਹੜੀ ਹੈ, ਉਹ ਖਬਰ ਛਪੀ ਹੈ ਅਖਬਾਰ ਦੇ ਅੰਦਰ। ਮੈਂ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਮੇਰੇ ਨਾਲ ਮੌਜੂਦ ਨੇ, ਮੈਂ ਉਹਨਾਂ ਨੂੰ ਨਿਵੇਦਨ ਕਰਾਂਗਾ ਕਿ ਜਿਹੜੀ ਨਸ਼ਿਆਂ ਦੇ ਬਾਰੇ 'ਚ ਅੱਜ ਦੀ ਜਿਹੜੀ ਖਬਰ ਛਪੀ ਹੈ, ਕਿੰਨੀ ਸਥਿਤੀ ਗੰਭੀਰ ਹੈ, ਉਹਦੇ ਬਾਰੇ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਰਾਹੀਂ ਅੱਜ ਖਬਰ ਆਈ ਆ ਕਿ ਕੱਲ ਸ਼ੇਰੇਵਾਲ ਲੁਧਿਆਣੇ ਦੇ ਵਿੱਚ ਜਿਹੜਾ ਇੱਕ ਪਿੰਡ ਪੈਂਦਾ, ਇੱਕ ਵਿਚਾਰੀ ਮਾਂ ਦੇ 6 ਪੁੱਤ, ਜਿਹੜਾ ਛੇਵਾਂ ਪੁੱਤ ਸੀ 20 ਸਾਲ ਦਾ, ਉਹ ਵੀ ਕੱਲ ਚੱਲ ਵਸਿਆ। ਉਹਦੀ ਵੀ ਲਾਸ਼ ਨਸ਼ਿਆਂ ਦੇ ਨਾਲ ਮਿਲੀ ਆ। ਸੋ ਆਪਾਂ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਿੰਨਾ ਬੁਰਾ ਹਾਲ ਆ। ਇਸ ਵੇਲੇ ਤਬਾਹੀ ਹੋਈ ਪਈ ਆ। ਜਿੰਨਾ ਕਹਿੰਦੇ ਆ ਨਸ਼ਿਆਂ ਨੂੰ ਠੱਲ ਪਾਵਾਂਗੇ, ਠੱਲ ਪਾਉਣ ਦੀ ਥਾਂ ਤੇ ਨਸ਼ੇ ਵੱਧ ਰਹੇ ਆ। ਸੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ ਨਸ਼ਿਆਂ ਦਾ ਜਿਹੜਾ ਕੱਲ ਦੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ।
ਬਾਜਵਾ ਜੀ। ਜੀ, ਜਾਖੜ ਸਾਹਿਬ ਦਾ ਦੱਸਿਆ ਸ਼ੁਰੂ ਚ, ਤੁਸੀਂ ਸ਼ਾਇਦ ਲੇਟ ਆਏ ਹੋ, ਉਹਨਾਂ ਦਾ ਸਵਾਸਥ ਖਰਾਬ ਹੋਣ ਕਰਕੇ ਉਹ ਰੂਟੀਨ ਚੈੱਕਅਪ ਲਈ ਫੋਰਟਿਸ ਗਏ ਨੇ। ਔਰ ਅਸ਼ਵਨੀ ਸ਼ਰਮਾ ਜੀ ਦਾ ਅੱਜ ਇੱਕ ਰੈਲੀ ਆਲਰੇਡੀ ਜੀ ਰਾਮ ਜੀ ਨੂੰ ਲੈ ਕਰਕੇ ਮਲੇਰਕੋਟਲਾ ਦੇ ਅੰਦਰ ਇੱਕ ਰੈਲੀ, ਉਹਨਾਂ ਨੂੰ ਸੰਬੋਧਨ ਕਰਨ ਉਹਨਾਂ ਨੇ ਜਾਣਾ ਸੀਗਾ, ਇਸ ਕਰਕੇ ਉਹ ਇੱਥੇ ਹਾਜ਼ਰ ਨਹੀਂ ਹੋ ਸਕੇ। ਦੇਖੋ, ਇਹ ਜਿਹੜੇ ਸਾਰੇ ਮੁੱਦੇ ਹੈ, ਚਾਹੇ ਉਹ ਲਾਅ ਐਂਡ ਆਰਡਰ ਦਾ ਹੈ, ਚਾਹੇ ਉਹ ਨਸ਼ਿਆਂ ਦੇ ਵੱਧਦਾ ਪਸਾਰਾ ਹੈ, ਚਾਹੇ ਉਹ ਮੀਡੀਆ ਦਾ ਦਮਨ ਹੈ, ਅਸੀਂ ਸਰਕਾਰ ਦੀ ਇਸ ਪੂਰੀ ਕੰਪਲੀਟ ਫੇਲਰ ਦਾ ਜਿਹੜਾ ਵਿਸ਼ੇ ਆ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਰੱਖਿਆ ਹੈ ਔਰ ਉਹਨਾਂ ਨੂੰ ਨਿਵੇਦਨ ਕੀਤੀ ਹੈ ਕਿ ਇਹਨਾਂ ਸਾਰੇ ਇਸ਼ੂ ਦੇ ਉੱਪਰ ਉਹ ਪੰਜਾਬ ਸਰਕਾਰ ਦੇ ਕੋਲੋਂ ਰਿਪੋਰਟ ਮੰਗਣ, ਕਿਉਂਕਿ ਉਹ ਪੰਜਾਬ ਦੇ ਸੰਵਿਧਾਨਕ ਮੁਖੀ ਨੇ, ਕਨਸਟੀਟਿਊਸ਼ਨਲ ਹੈੱਡ ਨੇ ਸਟੇਟ ਦੇ। ਸੋ ਅਸੀਂ ਉਹਨਾਂ ਨੂੰ ਨਿਵੇਦਨ ਕੀਤਾ ਕਿ ਉਹ ਸਰਕਾਰ ਨੂੰ ਬੁਲਾ ਕਰਕੇ ਉਹਨਾਂ ਦੀ ਜਵਾਬਦੇਹੀ ਤੈਅ ਕਰਨ। ਸੋ ਤੁਸੀਂ ਸਾਰੇ ਇੱਥੇ ਆਏ, ਬਹੁਤ ਬਹੁਤ ਧੰਨਵਾਦ।
देखो,
ਦੇਖੋ, ਹਾਂ, ਪਲੀਜ਼।
जिसने बोला, सॉरी।
ਨਹੀਂ ਨਹੀਂ, ਦੇਖੋ, ਐਸਾ ਹੈ, ਦਿੱਲੀ ਵਿਧਾਨ ਸਭਾ 'ਚ ਗੱਲ ਆਈ ਔਰ ਤੁਸੀਂ ਅਗਰ ਪੂਰੀ ਵਿਧਾਨ ਸਭਾ ਦੀ ਕਾਰਵਾਈ ਦੇ ਮਿੰਟਸ ਦੇਖੋਗੇ, ਜਿਸ ਵੇਲੇ ਆਤਸ਼ੀ ਨੇ ਇਹ ਗੱਲ ਕਹੀ, ਉਸੇ ਵੇਲੇ ਹੀ ਸਦਨ 'ਚ ਰੌਲਾ ਪੈ ਗਿਆ। ਮਨਜਿੰਦਰ ਸਿਰਸਾ ਨੇ ਉਸੇ ਵੇਲੇ ਖੜੇ ਹੋ ਕੇ ਆਬਜੈਕਸ਼ਨ ਕੀਤੀ ਕਿ ਕੀ ਬੋਲ ਰਹੀ ਹੈ ਤੂੰ। ਉਸੇ ਵੇਲੇ ਰੌਲਾ ਪਿਆ ਹੈ, ਬੀਜੇਪੀ ਦੇ ਐਮਐਲਏ ਨੇ ਸ਼ੋਰ ਮਚਾਇਆ ਹੈ। ਇਹਦਾ ਮਤਲਬ ਉਹਨੇ ਕੁਛ ਨਾ ਕੁਛ ਆਬਜੈਕਸ਼ਨੇਬਲ ਕਿਹਾ ਔਰ ਵਿਧਾਨ ਸਭਾ ਦੇ ਮਿੰਟ ਰਿਕਾਰਡ ਹੋਏ ਨੇ। ਵਿਧਾਨ ਸਭਾ ਦੀ ਕਾਰਵਾਈ ਦੀ ਇੱਕ ਸੈਂਕਟਿਟੀ ਹੈ। ਕੋਈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੰਤਰੀਆਂ, ਅਫਸਰਾਂ ਔਰ ਪੁਲਿਸ ਕਮਿਸ਼ਨਰ ਜਿਹੜੇ ਹੈ, ਉਸ ਵਿਧਾਨ ਸਭਾ ਦੀ ਸੈਂਕਟਿਟੀ ਨੂੰ ਠੇਸ ਪਹੁੰਚਾ ਰਿਹਾ ਹੈ। ਕਾਰਵਾਈ ਤੇ ਇਹਨਾਂ ਤੇ ਹੋਣੀ ਚਾਹੀਦੀ ਹੈ। ਆਪੇ ਹੀ ਚੋਰ, ਆਪੇ ਹੀ ਵਕੀਲ, ਆਪੇ ਹੀ ਜੱਜ।
ਸਾਰਾ ਕੁਝ ਆਪੇ ਹੀ, ਨਾਲੇ ਚੋਰੀ ਨਾਲੇ ਸੀਨਾ ਜੋਰੀ, ਇਹੀ ਕਹਿੰਦੇ ਉਹਨੂੰ। ਸੋ ਕੰਗ ਸਾਹਿਬ ਨੂੰ ਚਿੱਠੀ ਤਾਂ ਲਿਖਣੀ ਚਾਹੀਦੀ ਹੈ ਅਰਵਿੰਦ ਕੇਜਰੀਵਾਲ ਨੂੰ। ਕੰਗ ਸਾਹਿਬ ਤਾਂ ਸਿੱਖ ਨੇ, ਪੰਜਾਬੀ ਨੇ, ਚਿੱਠੀ ਲਿਖਣ ਕੇਜਰੀਵਾਲ ਸਾਹਿਬ ਨੂੰ ਕਿ ਗੁਰੂਆਂ ਦਾ ਅਪਮਾਨ ਕਰਨ ਵਾਲੀ ਆਤਿਸ਼ੀ ਨੂੰ ਪਾਰਟੀ ਚੋਂ ਕੱਢਿਆ ਜਾਵੇ। ਉਹਦੇ ਪਾਪਾਂ ਤੇ ਲੀਪਾ ਪੋਤੀ ਕਰਨ ਦਾ ਕੰਮ, ਜੋ ਕੰਮ ਕਾਂਗਰਸ ਕਰਦੀ ਰਹੀ ਆਪਣੇ ਪਾਪਾਂ ਲਈ ਨੂੰ ਲੁਕਾਉਣ ਲਈ ਇੰਨੇ ਸਾਲ, ਉਹੀ ਕੰਮ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਤਾ। ਸੋ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਡੇ ਗੁਰੂ ਮਹਾਰਾਜ ਦੇ ਪ੍ਰਤੀ ਜਿਸ ਪ੍ਰਕਾਰ ਦੀ ਅਪਮਾਨਜਨਕ ਸ਼ਬਦਾਵਲੀ ਦਾ ਇਸਤੇਮਾਲ ਹੋਇਆ, ਉਹਦੇ ਖਿਲਾਫ ਆਤਿਸ਼ੀ ਦੇ ਕਾਰਵਾਈ ਹੋਣੀ ਚਾਹੀਦੀ ਹੈ, ਉਹਦੀ ਵਿਧਾਨ ਸਭਾ ਦੀ ਸਦੱਸਤਾ ਰੱਦ ਹੋਣੀ ਚਾਹੀਦੀ ਹੈ ਔਰ ਉਹਦੇ ਖਿਲਾਫ FIR register ਹੋਣੀ ਚਾਹੀਦੀ ਹੈ। ਸੋ ਇਹ ਬਚ ਨਹੀਂ ਸਕਦੇ। ਸੱਚ ਸਾਹਮਣੇ ਆ ਗਿਆ ਕੱਲ, ਬੜੀ ਸਪਸ਼ਟਤਾ ਨਾਲ ਸਾਹਮਣੇ ਆ ਗਿਆ ਔਰ ਸਪੀਕਰ ਸਾਹਿਬ ਨੇ ਪੂਰੀ ਜਨਤਕ ਕੀਤੀ ਹੈ ਉਹ ਰਿਪੋਰਟ। ਭਾਈ ਸਾਹਿਬ, ਕਦੀ ਚੋਰ ਆਪਣੀ ਜਾਂਚ ਕਰਾਏ ਤਾਂ ਕਹੇਗਾ ਮੈਂ ਚੋਰ ਹਾਂ?
ਸੱਚ ਸਾਹਮਣੇ ਆ ਜਾਏਗਾ।
ਚੋਰ ਅਗਰ ਆਪਣੀ ਜਾਂਚ ਕਰਾਏ, ਉਹ ਕਹੇਗਾ ਮੈਂ ਚੋਰ ਹਾਂ? ਜਾਂਚ ਤੇ ਕੋਈ ਦੂਜਾ ਕਰੇਗਾ ਤਾਂ ਪਤਾ ਲੱਗੇਗਾ ਨਾ ਚੋਰ ਹੈ। ਇਹ ਤਾਂ ਚੋਰ ਨੇ, ਇਹਨਾਂ ਨੇ ਤਾਂ ਬੋਲਿਆ।
ਇਹ ਤੇ ਤੁਹਾਨੂੰ ਵੀ ਪਤਾ ਹੈ, ਤੁਸੀਂ ਸਾਨੂੰ ਸਵਾਲ ਕਰ ਰਹੇ ਹੋ, ਪਤਾ ਤੁਹਾਨੂੰ ਵੀ ਹੈ। ਮੈਂ ਕਹਿੰਦਾ ਹਾਂ,
ਨਹੀਂ, ਦਿੱਲੀ ਜਾਂਚ ਕਰਾ ਤਾਂ ਲਈ ਉਹਨਾਂ ਨੇ, ਉਹਨਾਂ ਨੇ ਕੱਲ ਰਿਪੋਰਟ ਵੀ ਜਨਤਕ ਕਰਤੀ। ਦੇਖੋ, ਉਹਨਾਂ ਨੇ ਜਾਂਚ ਕਰਾ ਕੇ ਰਿਪੋਰਟ ਪਬਲਿਕ ਕੀਤੀ ਹੈ, ਵਿਧਾਨ ਸਭਾ ਦੇ ਮਿੰਟ ਪਬਲਿਕ ਕਰਤੇ ਆ, ਉਹ ਤੱਕ ਸਾਬਿਤ ਹੋ ਗਿਆ ਕਿ ਆਤਿਸ਼ੀ ਨੇ ਸ਼ਬਦ ਬੋਲੇ।
ਸਾਰਿਆਂ ਨੂੰ ਅਫਸੋਸਜਨਕ ਗੱਲ ਕੀ ਹੈ ਵੀ ਵਾਕਿਆ ਦਿੱਲੀ ਦਾ ਹੈ ਤੇ ਪੰਜਾਬ 'ਚੋਂ ਉਹਨਾਂ ਨੂੰ ਕਲੀਅਰੈਂਸ ਮਿਲ ਰਹੀ ਹੈ, ਕਮਾਲ ਹੋ ਗਈ ਹੈ। ਔਰ ਮੈਂ ਤਾਂ DGP ਸਾਹਿਬ ਤੇ ਹੈਰਾਨ ਆ ਵੀ ਉਹ ਸਰਕਾਰ ਜਿਹੜੀ 24 ਘੰਟੇ ਝੂਠ ਦੇ ਉੱਤੇ FIR ਕਰ ਰਹੀ ਹੈ, ਕਿ DGP ਸਾਹਿਬ ਨੇ ਕਦੀ ਇਹਨਾਂ ਨੂੰ, ਚੀਫ ਮਿਨਿਸਟਰ ਨੂੰ ਜਾਂ ਹੋਮ ਮਿਨਿਸਟਰ ਨੂੰ, ਇਸ ਤੇ ਹੋਮ ਮਿਨਿਸਟਰ ਵੀ ਚੀਫ ਮਿਨਿਸਟਰ ਹੀ ਹੈ, ਵੀ ਕਦੇ ਕਨਫਰੰਟ ਨਹੀਂ ਕੀਤਾ ਵੀ ਇਹ ਕਰ ਕੀ ਰਹੇ ਆ ਜੀ ਆਪਾਂ।
ਔਰ ਸਵਾਲ ਦੇਖੋ ਕਿੱਡਾ ਹੈ, ਰਿਕਾਰਡਿੰਗ ਹੈ ਵਿਧਾਨ ਸਭਾ ਕੋਲ, ਅੰਦਰ ਹੋਇਆ ਨਾ ਬੋਲਿਆ ਗਿਆ। ਇਹਨਾਂ ਨੇ ਜਾਂਚ ਕਿਹਦੀ ਕਰਾਈ ਹੈ? ਇਹਨਾਂ ਨੇ ਤਾਂ ਦਿੱਲੀ ਵਿਧਾਨ ਸਭਾ ਕੋਈ ਰਿਕਾਰਡਿੰਗ ਮੰਗੀ ਨਹੀਂ। ਜਦੋਂ ਰਿਕਾਰਡਿੰਗ ਹੀ ਨਹੀਂ ਮੰਗੀ, ਜਾਂਚ ਕਿਹਦੀ ਹੋਈ ਹੈ? ਇਸ ਕਰਕੇ ਇਹਨਾਂ ਦੀ ਸਰੀ ਔਰ 24 ਘੰਟੇ 'ਚ ਰਿਪੋਰਟ ਆ ਗਈ। ਪਟਿਆਲਾ ਦੇ SSP ਨੇ ਦੀ ਜਿਹੜੀ ਆਡੀਓ ਆਈ, ਉਸ ਆਡੀਓ ਦੀ ਜਾਂਚ ਦੀ ਰਿਪੋਰਟ ਤਾਂ ਅੱਜ ਤੱਕ ਨਹੀਂ ਆਈ, ਠੀਕ ਹੈ ਨਾ? ਕਈ ਹੋਰ ਵੀਡੀਓ ਘੁੰਮ ਰਹੀਆਂ ਪੰਜਾਬ 'ਚ, ਰੋਜ਼ ਸਰਕੂਲੇਟ ਹੋ ਰਹੀਆਂ, ਉਹਨਾਂ ਦੀ ਜਾਂਚ ਕੋਈ ਕਰਾ ਨਹੀਂ ਰਿਹਾ। ਇਸ ਕਰਕੇ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਆ, ਇਹਨਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹਨਾਂ ਤੋਂ ਵੀ ਲੋਕ ਭਲੀ ਭਾਂਤੀ ਵਾਕਿਫ ਹੈ। ਪੰਜਾਬ ਨੂੰ ਜਿਹੜਾ ਪੁਲਿਸ ਰਾਜ 'ਚ ਤਬਦੀਲ ਕਰ ਦਿੱਤਾ ਗਿਆ, ਉਹ ਬਹੁਤ ਚਿੰਤਾਜਨਕ ਹੈ। ਪੰਜਾਬ 'ਚ ਲੋਕਤੰਤਰ ਦਾ ਜੋ ਘਾਣ ਹੋ ਰਿਹਾ ਹੈ, ਉਹ ਬਹੁਤ ਚਿੰਤਾਜਨਕ ਹੈ ਔਰ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਦਾ ਨੋਟਿਸ ਲੈ ਕਰਕੇ ਉੱਪਰ ਹੋਮ ਮਿਨਿਸਟਰੀ ਨੂੰ ਰਿਪੋਰਟ ਭੇਜੀ ਜਾਏ। ਬਹੁਤ ਬਹੁਤ ਧੰਨਵਾਦ।